ਮੰਮੀ।
ਹਾਂ ਪੁੱਤ।
ਕੀ ਕਰੀ ਜਾਂਦੀ ਐ?
ਕੀ ਕਰਨੀ ਸੀ, ਝਾੜੂ ਲਾ ਕੇ ਹਟੀ ਆ। ਹਾਂ ਦੱਸ।
ਸਿਖਰ ਤੇ ਪੈਰੀ ਲੱਗੀ ਬੈਠੀ ਨੂੰ।
ਕੀ ਕੰਮ ਸੀ ਤੈਨੂੰ?
ਮੈਂ ਤਾਂ ਪੈਸੇ ਜਿਹੇ ਲੈਣੇ ਥੋੜੇ ਜਿਹੇ।
ਪੈਸੇ? ਪੈਸੇ ਤੂੰ ਕੀ ਕਰਨੇ ਆ?
ਮੇਰੀ ਬਾਰ੍ਹਵੀਂ ਹੋ ਗਈ, ਹੁਣ ਮੈਂ ਕਾਲਜ ਚ ਐਡਮਿਸ਼ਨ ਕਰਾਉਂਗਾ ਹੁਣ।
ਦੇਖ ਪੁੱਤ, ਹੁਣ ਤਾਂ ਮੇਰੇ ਕੋਲ ਪੈਸੇ ਹੈ ਨਹੀਂ। ਜਦੋਂ ਕੋਈ ਪੈਸਾ ਲੈਣਾ ਹੁੰਦਾ ਨਾ, ਮੈਥੋਂ ਨਾ ਮੰਗਿਆ ਕਰ, ਇਹ ਤੋਂ ਮੰਗ ਲਿਆ ਕਰ, ਆਹ ਵੱਡੇ ਮੁਲਾਜ਼ਮ ਤੋਂ, ਇਹ ਤੋਂ ਮੰਗਿਆ ਕਰ ਪੈਸੇ ਤੂੰ।
ਇਹ ਕਹਿਣਾ ਤੇ ਤੂੰ ਮੰਗ ਲੈ, ਤੂੰ ਕਹਿੰਦੇ ਇਹ ਤੋਂ ਮੰਗ ਲੈ, ਮੈਂ ਤਾਂ ਦੋਵਾਂ ਨੇ ਕਦੀ ਗੇੜ ਪਾ ਰੱਖਿਆ।
ਕਿਉਂ, ਮੈਂ ਸਰਕਾਰੀ ਨੌਕਰੀ ਤੇ ਲੱਗੀ ਆ ਵੀ ਇਹ ਕਹਿ ਦਿੰਦਾ ਵੀ ਇਹ ਤੋਂ ਮੰਗ ਲਾ? ਮੇਰੇ ਕੋਲੇ ਕਿੱਥੇ ਹੁੰਦੇ ਆ?
ਉਹ ਤੁਸੀਂ ਨਹੀਂ ਲੱਗੇ, ਮੈਂ ਲੱਗ ਜੂੰਗਾ, ਮੈਨੂੰ ਪੜਾ ਦੋ।
ਮੇਰੀ ਗੱਲ ਸੁਣ ਲੈ, ਤੂੰ ਇਹਦੇ ਕੰਨੀ ਦੇਖ, ਇਹਨੂੰ ਮਾੜਾ ਮੋਟਾ ਸਮਝਾ ਦਿਆ ਕਰ। ਇਹਨੂੰ ਆਪ ਨੂੰ ਨੀ ਨਾ ਚੌਰਿਆ, ਤੈਨੂੰ ਸ਼ਰਮ ਨਹੀਂ ਆਉਂਦੀ ਵੇ? ਮੇਰੀ ਗੱਲ ਸੁਣ, ਮੁਲਾਜ਼ਮ ਵਾਲੇ ਕੰਮ ਹੈਗੇ ਆ ਤੇਰੇ? ਬੂਟ ਤਾਂ ਐ ਸਜਾ ਕੇ ਪਾ ਲੈਂਦਾ ਬਸ ਵੀ ਹਾਂ ਜਾਣਾ ਇਹਨੇ ਤਾਂ ਡਿਊਟੀ ਛੇਤੀ।
ਲੱਛਣ ਮਾੜੇ ਨੇ ਲੈ। ਉੱਠ ਖੜ, ਬਾਰਾਂ ਵੱਜ ਗਏ ਵੀਰੇ।
ਕਿਹੜਾ ਉੱਠ ਕੇ
ਯਾਰ ਪੈਣ ਦੋ ਯਾਰ, ਕਿਉਂ?
ਦੇਖ ਲਾ, ਦੇਖ ਲਾ, ਇਹ ਨਾ ਲੋਕ ਪੈਸਾ ਚੱਕੀ ਫਿਰਦੇ ਆ ਤਾਂ ਨਹੀਂ ਨੌਕਰੀਆਂ ਮਿਲਦੀਆਂ, ਇਹ ਘਰੇ ਆਈ ਨੌਕਰੀ ਨੂੰ ਠੁਕਰਾਈ ਜਾਂਦਾ। ਇਹਨੂੰ ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਜਾਨ ਖਾ ਰੱਖੀ ਹੈ ਮੇਰੀ ਤਾਂ, ਪੈਸੇ ਤੇ ਪੈਸਾ ਸਿਰ ਚੜੀ ਜਾਂਦਾ। ਮੈਂ ਤੈਨੂੰ ਪੈਸੇ ਕਿੱਥੋਂ ਦੇਣਾ ਪੁੱਤ? ਹੈ, ਸਮਝਾ ਦਿਆ ਕਰ ਇਹਨੂੰ ਵੇ।
ਬੀਬੀ।
ਤੈਨੂੰ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ? ਆ ਮੁੰਡਾ ਬਰਾਬਰ ਦਾ ਹੋ ਰਿਹਾਗਾ, ਹੈਗੀ ਆ ਮਾੜੀ ਮੋਟੀ ਅਕਲ ਤੈਨੂੰ?
ਮੰਮੀ, ਤੈਨੂੰ ਗੱਲ ਦੱਸਾਂ ਇੱਕ ਮੈਂ?
ਗੱਲ? ਹਾਂ ਪੁੱਤ, ਦੱਸ।
ਦੇਖ ਲੈ, ਕੱਲ ਬਾਗਲ 'ਚ ਫੋਨ ਤੇ ਹੀ ਲੱਗਿਆ ਰਿਹਾ।
ਮੇਰੀ ਗੱਲ ਸੁਣ, ਸਾਰਾ ਦਿਨ ਆਈ ਤਾਂ ਫੋਨ ਤੇ ਤਾਂ ਲੱਗਿਆ ਰਹਿੰਦਾ ਹੈ, ਕੋਈ ਚੱਜ ਦਾ ਫੋਨ ਤਾਂ ਇਹਨੂੰ ਆਉਂਦਾ ਨਹੀਂ, ਸਮਝਾਉਣ ਵਾਲੇ ਨਹੀਂ ਹੈਗੇ ਇਹਨੂੰ, ਨਿਕੰਮੀ ਟੱਕਰਦੇ ਨੇ।
ਕਿਉਂ ਨਹੀਂ ਆਉਂਦਾ ਯਾਰ ਤੁਸੀਂ ਜਮੀ ਹੱਦ ਕਰੀ ਜਾਂਦੇ ਹੋ।
ਹਾਂ। ਕੀ ਹੱਦ ਕਰਦੇ ਆ ਅਸੀਂ?
ਹੋਰ ਉਹਨੇ ਕਹਿੰਦਾ ਫੋਨ ਤੇ ਗੱਲਾਂ ਕਰਨ ਵਾਲੇ ਹੋਰ ਕਰਦਾ, ਕਿਹਨੇ ਦੇਖਿਆ ਫੋਨ ਤੇ ਗੱਲਾਂ ਕਰਦੇ ਨੂੰ ਮੈਨੂੰ?
ਮੈਂ ਸੁਣਿਆ ਜੀ, ਮੈਂ ਸੁਣਿਆ।
ਅੱਜ ਤਾਂ ਲੋਕ ਬਹੁਤ ਕੁਝ ਕਹਿੰਦੇ ਨੇ, ਪਤਾ ਨਾ।
ਮੈਂ ਸੁਣਿਆ ਜੀ।
ਮੇਰੀ ਗੱਲ ਸੁਣ ਲੈ, ਫੋਨ ਤੇ ਤਾਂ ਤੈਨੂੰ ਮੈਂ ਵੀ ਸੁਣਦੀ ਆ, ਫਿਰ ਕੋਈ ਚੱਜ ਦਾ ਬੰਦਾ ਅਕਲ ਤਾਂ ਨਹੀਂ ਸਿਖਾਉਂਦਾ? ਨਿਕੰਮਿਆਂ ਨਾਲ ਗੱਲਾਂ ਕਰੀ, ਨਿਕੰਮਿਆਂ ਨਾਲ ਗੱਲਾਂ ਮਾਰੀ ਜਾਂਦਾ।
ਤੈਂ ਕਿੱਥੇ ਦੇਖਿਆ ਮੈਨੂੰ? ਨਹੀਂ, ਤੈਂ ਮੈਨੂੰ ਕਿੱਥੇ ਦੇਖਿਆ?
ਚੱਲ ਦੇਖਿਆ ਤਾਂ ਨਹੀਂ ਮੈਂ ਤੈਨੂੰ, ਨਾਲੇ ਘਰੇ ਬਹਿ ਕੇ ਕਰ ਲਿਆ ਕਰ ਗੱਲ।
ਫਿਰ ਹਾਂ, ਉਹੀ ਬਲੇਮ ਕਰੀ ਜਾਂਦੇ ਹੋ। ਹਾਂ, ਮੈਂ ਤਾਂ ਮੁਲਾਜ਼ਮ ਦਾ ਹਜ਼ਾਰ ਫੋਨ ਉਤੋਂ ਨੂੰ।
ਮੰਮੀ, ਇਹ ਹੋਰ ਵੀ ਇਹ ਹੋਰ ਵੀ
ਮੁਲਾਜ਼ਮ ਦਾ, ਮੇਰੀ
ਹਾਂ,
ਕਹਿੰਦਾ ਸੀ ਗੱਲ ਇਹ।
ਗੱਲ ਸੁਣ ਲੈ, ਜੇ ਮੁਲਾਜ਼ਮ ਦਾ ਫੋਨ ਆਉਂਦਾ ਨਾ, ਤੂੰ ਆਪਦੀ ਡਿਊਟੀ ਤੇ ਬੈਠਾ ਹੁੰਦਾ।
ਤੈਨੂੰ ਕੀ ਪਤਾ ਮੈਂ ਡਿਊਟੀ ਕਰਦਾ ਜਾਂ ਨਹੀਂ ਕਰਦਾ? ਮੈਂ ਤਾਂ ਘਰੇ ਬੈਠੇ ਦੀ ਵੀ ਹਾਜ਼ਰੀ ਪੈਂਦੀ ਆ।
ਅੱਛਾ, ਤੇਰੇ ਘਰੇ ਬੈਠੇ ਦੀ ਹਾਜ਼ਰੀ ਪੈਂਦੀ ਹੈ ਨਾ। ਤੂੰ ਮੈਨੂੰ ਐਂ ਦੱਸ, ਤੂੰ ਜੇਈ ਲੱਗਿਆ ਹੋਇਆ ਉੱਥੇ ਵੀ ਤੇਰੇ ਬਸ ਘਰੇ ਬੈਠੇ ਦੀ ਅਗਲਾ ਤਨਖਾਹ ਪਾਈ ਜਾਂਦਾ, ਫੜਾਉਣ ਵਾਲਾ ਤਾਂ ਉੱਥੇ ਚਾਹ ਪਾਣੀ ਹੈ। ਹੈਂ, ਲੈ ਐਂ ਕਰ, ਛੇ ਮਹੀਨੇ ਦੀ ਮੈਨੂੰ ਤਨਖਾਹ ਫੜਾਵੇ, ਮੰਨ ਜੂ ਵੀ ਤੇਰੀ ਹਾਂ ਤਨਖਾਹ ਪਾਉਂਦੇ ਨੇ ਉਹ।
ਤੂੰ ਮੇਰੀ ਤਨਖਾਹ ਤੋਂ ਕੀ ਲੈਣਾ ਹੈ? ਯਾਰਾਂ ਦਾ ਵੀਰੇ ਚੱਲੀ ਜਾਂਦਾ ਆਪ।
ਅੱਛਾ, ਤੇਰਾ ਦਾਲ ਫੁਲਕਾ ਚੱਲੀ ਜਾਂਦਾ ਹੈ।
ਹਾਂ ਹਾਂ।
ਤੇ ਅਸੀਂ ਅਸੀਂ ਕਿੱਧਰ ਜਾਈਏ? ਆ ਦੁੱਧ ਵਾਲਾ ਹੁਣ ਖੜਾ ਸੀਗਾ, ਕਹਿੰਦੇ ਮੇਰੇ ਪੈਸੇ ਦਿਓ। ਕਿੱਥੋਂ ਦੇਵਾਂ ਪੈਸੇ? ਆ ਮੁੰਡੇ ਨੇ ਫੀਸ ਭਰਨੀ ਹੈਗੀ, ਇਹਦਾ ਹੁਣ ਨਵੀਂ ਕਲਾਸ 'ਚ ਦਾਖਲਾ ਕਰਾਉਣਾ ਹੈ। ਦੱਸ ਕਿੱਥੋਂ ਇਹਦਾ ਦਾਖਲਾ ਕਰਾਵਾਂ?
ਕਰ- ਦਿੱਤੀ ਤਾਂ ਹੈਗੀ ਤੀ ਫੀਸ ਹੁਣ ਇਹਨੂੰ ਪਿਛਲੇ ਮਹੀਨੇ ਯਾਰ।
ਵੀਰੇ, ਉਹ ਬਾਰ੍ਹਵੀਂ ਦੀ ਸੀ।
ਉਹ ਹੁਣ ਤੂੰ ਗਾਹਾਂ ਕੀ ਕਰੇਗਾ? ਬਹੁਤ ਹੈ ਬਾਰਾਂ ਕਰਨੀਆਂ ਬਸ ਡੀਸੀ ਲੱਗੇਗਾ ਤੂੰ।
ਲੈ ਦੱਸ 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 ਦੱਸ, ਡੀਸੀ ਤਾਂ ਤੂੰ ਲੱਗ ਗਿਆ ਸੀ ਭਾਈ, ਇਹ ਤਾਂ ਚੱਲ ਤੂੰ ਜਿਹਦਾ ਤਾਂ ਟਾਈਮ ਹੈ ਤਾਂ ਲਾ ਵੀ ਦਊਂਗੀ ਇਹਨੂੰ, ਪਰ ਤੈਨੂੰ ਮਾੜੀ ਮੋਟੀ ਸ਼ਰਮ ਆਉਂਦੀ ਹੈ ਕਿਤੇ? ਅੱਖਾਂ ਖੋਲ ਲਾ, ਖੋਲ ਲਾ ਅੱਖਾਂ।
ਉਹ ਅੱਖਾਂ ਦਾ ਖੁੱਲੀਆਂ ਨੇ ਆਦੇ ਆ।
ਤੈਨੂੰ ਆਏ ਨੀ ਸ਼ਰਮ ਨਾ?
ਤੇਰੀ ਦੇਖਣ ਵਾਲੀ ਅੱਖੇ ਨਹੀਂ।
ਮੈਨੂੰ ਆਏ ਦੱਸ ਵੇ, ਆ ਮੁੰਡਾ ਬਰਾਬਰ ਦਾ ਹੋ ਰਿਹਾ, ਇਹਦੀ ਤਾਂ ਇਹਦੀ ਤਾਂ ਮੰਨ ਲੈ ਤੂੰ, ਤੈਨੂੰ ਸੌ ਵਾਰ ਸਮਝਾਤਾ ਇਹਨੇ।
ਉਹ ਸਾਰਿਆਂ ਦੇ ਬਰਾਬਰ ਦੇ ਹੁੰਦੇ ਨੇ, ਇਹ ਕਿਹੜਾ ਕੱਲਾ ਬਰਾਬਰ ਦਾ?
ਤੁਸੀਂ ਪੈਸੇ ਦਿੰਦੇ ਨਹੀਂ ਹੋਣਾ।
ਮੈਂ ਨਹੀਂ ਹੁੰਦਾ, ਇਹ ਤਾਂ ਤੇਰੀ ਮਾਂ ਤੋਂ ਲੈ ਜਾ।
ਮੇਰੀ ਗੱਲ ਸੁਣ ਲੈ, ਜੇ ਹੈਗੇ ਨੇ ਤਾਂ ਪੈਸੇ ਦੇ ਦੇ ਮੁੰਡੇ ਨੂੰ, ਜੇ ਕਿਤੇ ਤਨਖਾਹ ਤਨਖੂਹ ਪੈਂਦੀ ਹੈ ਤੇਰੀ।
ਉਹ ਬਾਈ ਮੈਂ ਦੇ ਕੇ ਹਟਾ ਤੈਨੂੰ ਦੱਸਤਾ ਯਾਰ ਇੱਕ ਵਾਰੀ।
ਉਹਦਾ ਰੰਡੀ ਲਾਉਣਾ ਮੁੱਕਦਾ, ਮੈਂ ਕਿਹਾ ਜਾਣਾ।
ਚੱਲ ਪੁੱਤ ਕੋਈ ਨਾ, ਮੈਂ ਪੁੱਛਦੀ ਆ ਕਿਸੇ ਨੂੰ। ਨਾ ਮੁਲਾਜ਼ਮ ਬੰਦਾ ਤੂੰ ਹੈਗਾ ਆ, ਮੈਂ ਕਿਸੇ ਤੋਂ ਗਵਾਂਢ ਚੋਂ ਪੈਸੇ ਮੰਗਦੀ ਸੋਹਣੀ ਲੱਗੂੰਗੀ ਭਲਾ?
ਉਹ ਤੂੰ ਜਿੱਤੋਂ ਮਰਜ਼ੀ ਮੰਗ ਯਾਰ, ਮੇਰੇ ਕੋਲ ਨਹੀਂ ਠਾਨੀ ਹੈਗੀ।
ਲੈ ਦੱਸ, ਜਮੀ ਇਹ ਤਾਂ ਝੁੱਗਾ ਹੀ ਚੱਕਦਾ ਕਿ ਮੇਰੇ ਕੋਲ ਨੀ ਠਿਆਨੀ ਹੈਗੀ।
ਆਹ!
ਕਿੱਥੋਂ ਜਾਨ ਦੁਖੀ ਕੀਤੀ ਹੈ ਮੇਰੀ। ਹਾਂ ਤੇ ਲੋਕ ਵੀ ਕਹਿੰਦੇ ਨੇ ਇਹਦੇ ਘਰ ਵਾਲਾ ਮੁਲਾਜ਼ਮ ਹੈ, ਪੈਸੇ ਬਾਹਰੋਂ ਮੰਗਦੀ ਫਿਰਦੀ ਹੈ। ਹੁਣ ਮੇਰੀ ਗੱਲ ਸੁਣ ਲੈ, ਖੜਾ ਹੋ ਜਾ, ਝੁਲਸ ਲੈ ਦੋ ਬੁਰਕੀਆਂ ਰੋਟੀ ਦੀਆਂ, ਮੈਂ ਰੋਟੀ ਲਿਆਉਣੀ ਹੈ।
ਲੋਕ ਮੈਂ ਨਹੀਂ ਖਾਂਦਾ, ਪਰਾਂ ਚੱਲ।
ਮੇਰੀ ਗੱਲ ਸੁਣ ਲੈ, ਮੈਂ ਆਪਦੀ ਅੜੀ ਜੀ ਤੇ ਨਾਲ ਮੈਂ ਰੋਟੀ ਲੈ ਕੇ ਆਉਣੀ।
ਮੈਂ ਤੈਨੂੰ ਕਹਿੰਦਾ ਨਹੀਂ ਖਾਣੀ ਯਾਰ।
ਨਹੀਂ ਖਾਣੀ ਤੂੰ ਰੋਟੀ?
ਸੁਣ- ਸੁਣਦੀ ਨਹੀਂ ਤੂੰ।
ਚੱਲ ਤੂੰ ਰੋਟੀ ਨਹੀਂ ਖਾਣੀ, ਮੈਨੂੰ ਕੰਮ ਕਰਦੀ ਨੂੰ, ਮੈਂ ਹੁਣ ਕੱਪੜੇ ਧੋਣੀ ਹੈ, ਜੇ ਠਾਇਆ ਨਾ ਵਿਚਾਰੋ ਆਪਦੇ ਆਪ ਨੂੰ ਸੋਚ ਲਈ ਫਿਰ।
ਨਹੀਂ ਖਾਣੀ। ਮੈਂ ਤਾਂ ਖਾਊਂ।
ਖਾ ਲਈ, ਭੁੱਖਾ ਮਰ ਤੂੰ ਪਰੇ, ਤੈਨੂੰ ਦੇਊਂ ਫੁਲਕੇ।
ਤੂੰ ਚੱਲ ਫਿਰ, ਤੂੰ ਤਾਂ ਰੋਟੀ ਆਪ ਦੇ ਕੇ ਜਾਵੇਂਗੀ ਉੱਠ ਕੇ।
ਨੀ ਲਿਆ ਦੇ ਪਾਣੀ। ਪਤੀ ਨਹੀਂ ਲੱਗਦਾ ਕੀ ਤਾਂ ਕਰੀ ਜਾਂਦੀ ਅੰਦਰ ਕੀ ਨਾ। ਉਹ ਆਉਂਦੀ ਹੈ ਤੁਰੀ, ਇਹ ਵੀ ਜੁਲਕ ਜੁਲਕ ਜੀ, ਕਹਿਣ ਨੂੰ ਵੀ ਜੀ ਨਹੀਂ ਕਰਦਾ ਵੀ ਇੰਨੀ ਕੁ ਤਾਂ ਊਂ ਹੈਗੀ ਹੈ। ਆ ਜਾ ਆ ਜਾ।
ਕੀ ਬੁੜਬੁੜ ਕਰੀ ਜਾਂਦੀ ਆ ਮੰਮੀ ਬਹਿ ਕੇ ਇੱਥੇ?
ਕਿੰਨਾ ਟਾਈਮ ਹੋ ਗਿਆ ਪਾਣੀ ਮੰਗੇ ਨੂੰ, ਐਨੇ 'ਚ ਤਾਂ ਬੰਦੇ ਦੀ ਜੀਭ ਤਾਲੂ ਨਾਲ ਲੱਗ ਜੇ, ਜਾਨ ਪ੍ਰਾਣ ਸਾਰੇ ਨਿਕਲ ਜਾਣ।
ਲੱਗ ਗਈ ਬੀਬੀ ਤੇਰੀ ਤਾਂ ਲੱਗੀ ਨਹੀਂ ਹੈਗੀ ਫਿਰ।
ਜੇ ਅੱਧਾ ਘੰਟਾ ਨਾ ਆਉਂਦੀ ਪੁੱਤ ਲੱਗ ਵੀ ਜਾਂਦੀ।
ਫਿਰ ਮੈਂ ਗਲਤੀ ਕਰਤੀ ਨਾ, ਮੈਂ ਲੇਟ ਹੀ ਆਉਣਾ ਸੀ।
ਐਂ ਕਰ ਲੈ, ਲੈ ਜਾ ਫਿਰ।
ਨਾ ਨਾ ਨਾ, ਮਜ਼ਾਕ ਕਰਦੀ ਆ।
ਹੋਰ ਫਿਰ ਰਹਿਣ ਦੇ।
ਹੋ ਹੋ ਮੰਮੀ ਮੇਰੀ ਗੱਲ ਸੁਣ, ਸਾਰੇ ਘਰ ਦੇ ਕੰਮ ਧੰਦੇ ਨਿਬੇੜ ਕੇ ਨਾ, ਕੰਮ ਧੰਦੇ ਤਾਂ ਵੈਸੇ ਮੈਂ ਅੱਗੇ ਵੀ ਨਿਬੇੜ ਦਿੰਦੀ ਸੀ, ਆਪ ਹੀ ਨਿਬੇੜਦੀ ਸੀ, ਅੱਗੇ ਕਿਹੜਾ ਕੋਈ ਹੋਰ ਕਰਦਾ ਸੀ, ਪਰ ਐ ਅੱਜ ਤਾਂ ਨਾ ਮੈਨੂੰ ਬਾਹਲਾ ਸ਼ਾਂਤੀ ਸ਼ਾਂਤੀ ਜੀ ਮਹਿਸੂਸ ਹੋ ਰਹੀ ਹੈ ਘਰ 'ਚ, ਐਨ ਜਮਾਂ ਹੀ ਆਰਾਮ ਆ ਰਿਹਾ ਮਤਲਬ।
ਲੈ ਦੇਖ ਲੈ, ਕਹਿੰਦੀ ਸ਼ਾਂਤੀ। ਜਦੋਂ ਸ਼ਾਂਤੀ ਆਈ ਤੀ ਮੈਨੂੰ ਕਿਉਂ ਨਹੀਂ ਦੱਸਿਆ ਤੈਂ? ਕਿਹੜੇ ਵੇਲੇ ਆਈ ਤੀ ਸ਼ਾਂਤੀ?
ਓਹੋ ਮੰਮੀ, ਤੂੰ ਤਾਂ ਬਾਹਰਲੇ ਘਰ ਵਾਲੀ ਸ਼ਾਂਤੀ ਦੀ ਗੱਲ ਕਰਦੀ ਆ, ਮੈਂ ਤਾਂ ਘਰ 'ਚ ਕਹਿ ਰਹੀ ਵੀ ਆਰਾਮ ਕਿੰਨਾ, ਵੀ ਅਮਨ ਕਿੰਨਾ ਇੱਥੇ, ਐ ਕਹਿ ਰਹੀ ਆ।
ਅੱਛਾ ਤੂੰ ਐਂ ਕਹਿ ਵੀ ਸੁੱਖ ਸ਼ਾਂਤੀ।
ਹਾਂ ਵੀ ਸੁੱਖ ਸ਼ਾਂਤੀ ਆ ਕੋਈ।
ਮੈਂ ਤਾਂ ਆਖਿਆ ਮਹਾ ਕਿਤੇ ਉਹ ਆ ਗਈ ਲੰਡੀ ਸ਼ਾਂਤੀ, ਮੈਨੂੰ ਪਤੀ ਆ ਉਹ ਤਾਂ ਮੈਨੂੰ ਬਾਹਰ ਨਹੀਂ ਟੱਪਣ ਦਿੰਦੀ, ਉਹਨੂੰ ਤਾਂ ਐ ਰਹਿੰਦਾ ਮੈਂ ਜਾ ਕੇ ਇਹਦੀ ਨੂੰਹ ਲਵੇ ਚੁਗਲੀਆਂ ਕਰਕੇ ਆਵਾਂ, ਤਾਂ ਹੀ ਨਹੀਂ ਮੈਂ ਉਹਨੂੰ ਮੂੰਹ ਲਾਉਂਦੀ ਹੈਗੀ।
ਉਹ ਕਾਹਨੂੰ ਚੁਗਲੀਆਂ ਕਰਦੀਆਂ, ਤੇਰੇ ਤਾਂ ਉਹੀ ਮੰਮੀ ਦਿਮਾਗ 'ਚ ਵਹਿਮ ਰਹਿੰਦਾ, ਮੇਰੇ ਕੋਲ ਕੋਈ ਆ ਜਾਵੇ ਤੈਨੂੰ ਤਾਂ ਐ ਹੋ ਜਾਂਦਾ ਬਸ ਮੇਰੀਆਂ ਚੁਗਲੀਆਂ ਕਰਕੇ ਗਈ ਆ।
ਮੈਨੂੰ ਇਹ ਵਹਿਮ ਨਹੀਂ ਹੈਗਾ ਵੀ ਤੂੰ ਚੁਗਲੀਆਂ ਕਰੇਂਗੀ, ਤੈਨੂੰ ਪਤੀ ਅੱਜ ਕੱਲ ਰੋਟੀ ਖਾਂਦੇ ਨੂੰ ਦੇਖ ਕੇ ਕੋਈ ਨਹੀਂ ਜਰਦਾ ਹੈਗਾ, ਆਂਢੀ ਗੁਆਂਢੀ ਨੂੰ ਐਂ ਰਹਿੰਦਾ ਵੀ ਇਹ ਵਧੀਆ ਖੁਸ਼ ਕਿਉਂ ਰਹਿੰਦੇ ਨੇ, ਵੀ ਇਹਨਾਂ ਨੂੰ ਆਪਸ ਚ ਲੜਾ ਕੇ ਮਾਰੀਏ, ਤਾਂ ਡਰਦੀ ਆ ਮੈਂ।
ਚੱਲ ਛੱਡ ਪਰੇ ਮੰਮੀ, ਹੁਣ ਤਾਂ ਸਾਰੀਆਂ ਟੈਨਸ਼ਨਾਂ ਮੁੱਕ ਗਈਆਂ। ਦੇਖ ਪਹਿਲੀ ਗੱਲ ਤਾਂ ਮਾਮੀ ਘਰੋਂ ਚਲੀ ਗਈ, ਉਹਦਾ ਸਭ ਤੋਂ ਵੱਡਾ ਮੈਨੂੰ ਦੁੱਖ ਲੱਗ ਰਿਹਾ ਸੀਗਾ, ਦਿਨ ਰਾਤ ਦਿਮਾਗ ਖਾਈ ਜਾਣਾ, ਉਹਨੂੰ ਸੁਣਦਾ ਨਹੀਂ ਸੀ ਕੁਛ ਦੂਜੇ ਨੂੰ, ਮਾਮਾ ਵੀ ਉਹੋ ਜਿਹਾ ਸੀਗਾ ਤੇ ਉਹਨੂੰ ਨੀ ਕੁਛ ਯਾਦ ਰਹਿੰਦਾ ਸੀ ਦੂਜੇ ਨੂੰ।
ਨੀ ਪੁੱਤ ਤੇਰਾ ਤਾਂ ਕਹਿ ਕੇ ਸਰ ਗਿਆ ਅਕੇ ਮਾਮੀ ਬਾਗੀ ਘਰੇ ਸ਼ਾਂਤੀ ਆ ਰਹੀ ਹੈ। ਮੈਨੂੰ ਪੁੱਛ ਕੇ ਦੇਖ, ਮੇਰਾ ਤਾਂ ਅੰਮਾ ਜਾਇਆ ਪਰਿਵਾਰ ਆ, ਉਹ ਪੇਕੇ ਨੇ ਉਹ ਮੇਰੇ ਪੁੱਤ, ਮੈਥੋਂ ਨੀ ਇਹੋ ਜਿਹੀਆਂ ਗੱਲਾਂ ਜਰੀਆਂ ਜਾਂਦੀਆਂ।
ਅੱਛਾ ਮੰਮੀ, ਤੇਰਾ ਜੀ ਨਹੀਂ ਲੱਗ ਰਿਹਾ? ਕਦੇ ਕਦੇ ਤਾਂ ਨਾ ਮੇਰਾ ਵੀ ਨੀ ਮਨ ਜਿਹਾ ਲੱਗਦਾ ਹੈਗਾ, ਊਂ ਤਾਂ ਸੁੱਖ ਨਾਲ ਬਥੇਰਾ ਜੀ ਲਵਾ ਕੇ ਰੱਖਦਾ ਸੀ। ਐਂ ਕਰਦੀ ਆ, ਫੋਨ ਕਰਕੇ ਸੱਦ ਨਾ ਲਵਾਂ?
ਸਾਲੇ ਮੈਨੂੰ ਸਮਝ ਇਹ ਨਹੀਂ ਆਉਂਦੀ ਹੈਗੀ ਵੀ ਜੀਜੇ ਨੇ ਮੈਨੂੰ ਕੀ ਕੰਮ ਭੇਜਿਆ ਸੀਗਾ। ਆਹਾ ਓਏ, ਆਹ ਪਿੰਡ ਤਾਂ ਮੈਨੂੰ ਓਪਰਾ ਓਪਰਾ ਜਿਹਾ ਲੱਗਦਾ, ਦੇਖਿਆ ਜਿਹਾ ਲੱਗਦਾ। ਸਾ ਦਿਮਾਗ ਨਹੀਂ ਕੰਮ ਕਰ ਰਿਹਾ। ਮੈਂ ਹੁਣ ਕਿੱਧਰ ਜਾਵਾਂ? ਇੱਧਰ ਜਾਵਾਂ ਕਿ ਇੱਧਰ ਜਾਵਾਂ, ਕਿ ਇੱਧਰ ਜਾਵਾਂ ਕਿ ਇੱਧਰ ਜਾਵਾਂ? ਚਲੋ ਪਾਣੀ ਕੀ ਲੱਗਦਾ, ਇਹ ਤਾਂ ਪਤਾ ਲੱਗੂਗਾ ਸੀ। ਇਹ ਇੱਧਰ ਨੂੰ ਜਾਂਦੀਆਂ ਨੇ, ਇਹ ਇਹ ਤਾਰਾਂ ਇੱਧਰ ਨੂੰ ਜਾਂਦੀਆਂ ਨੇ।
ਉਰੇ ਕਿਵੇਂ ਖੜਿਆ ਇਹ?
ਸਹੀ ਨਹੀਂ ਲਾਈਆਂ ਹੋਈਆਂ ਇਹਨਾਂ ਨੇ। ਜੇ ਸਹੀ ਲੱਗੇ ਹੁੰਦੇ ਫਿਰ ਇਹ ਆਪਸ ਚ ਕਿਵੇਂ ਮਿਲਦੀਆਂ ਇਹ?
ਕੀ ਦੇਖ ਰਿਹਾ ਤੂੰ?
ਹੈ?
ਕੀ ਦੇਖ ਰਿਹਾ ਉਰੇ?
ਕੁਛ ਨਹੀਂ, ਮੈਂ ਤਾਂ ਉਹੀ ਖੜਾਂਗਾ।
ਤੈਨੂੰ ਮੈਂ ਬੱਸ ਚੜਾ ਕੇ ਗਿਆ ਸੀ।
ਐਂ ਕਰ ਫਿਰ, ਮੇਰਾ ਤਾਂ ਜੀ ਲੱਗੇ ਨਾ ਲੱਗੇ ਸਰ ਜੂਗਾ, ਜੇ ਤੇਰਾ ਜੀ ਨਹੀਂ ਲੱਗਦਾ ਤੇਰੇ ਮਾਮੇ ਤੇ ਮਾਮੀ ਬਿਨਾ ਕਰ ਲੈ ਫੋਨ, ਹਲ ਤਾਂ ਅੱਧ ਵਿਚਾਲੇ ਜੇ ਗਏ ਹੋਣੇ ਵਾਪਸ ਮੁੜ ਆਉਣਗੇ।
ਹੂੰ। ਨਾ ਨਾ ਮੰਮੀ, ਮੈਂ ਤਾਂ ਔਖੀ ਸੌਖੀ ਸਾਰ ਹੀ ਲਊਂਗੀ। ਮੈਂ ਨਾ ਤੁਹਾਡੇ ਕਰਕੇ ਕਹਿੰਦੀ ਸੀ, ਮੈਂ ਕਿ ਤੁਸੀਂ ਕਹਿ ਰਹੇ ਹੋ ਅੰਮਾ ਜਾਏ ਨੇ ਆ ਕੁਛ ਕਹਿ ਰਹੇ ਹੋ, ਮੈਂ ਤਾਂ ਕਰਕੇ ਕਹਿੰਦੀ ਆ। ਨਾਲੇ ਉਹ ਵੀ ਵਿਚਾਰੇ ਹਲੇ ਹੁਣ ਤਾਂ ਗਏ ਨੇ, ਉਹਨਾਂ ਨੇ ਘਰੇ ਜਾ ਕੇ ਉਹ ਵੀ ਸਾਂਭਣੇ ਨੇ ਜਿਹੜੇ ਖੜੇ ਨੇ ਉਹਨਾਂ ਦੇ ਘਰੇ।
ਆਹੋ ਡੰਗਰ ਪਸ਼ੂ।
ਹਾਂ, ਉਹ ਵੀ ਸਾਂਭਣੇ ਆ।
ਹੋਰ ਪੁੱਤ ਆਥਣ ਤੜਕੇ ਬਾਲਟੀ ਦੁੱਧ ਦੀ ਭਰਦੇ ਨੇ, ਉਹ ਔਖਾ ਹੋਇਆ ਪਿਆ ਆਂਢ ਗੁਆਂਢ ਉਹਨਾਂ ਦੀ ਦੁੱਧ ਲੱਗਿਆ ਹੋਇਆ ਸਾਰਿਆਂ ਦਾ।
ਸਹੀ ਗੱਲ ਆ।
ਹਾਂ
ਹਾਂ, ਫਿਰ ਜਿੰਨੇ ਦਿਨ ਆਪਣੇ ਇੱਥੇ ਰਹੇ ਨੇ ਫਿਰ ਉਹਨਾਂ ਨੇ ਕੀ ਕਰਿਆ ਹੋਣਾ ਫਿਰ?
ਉਹ ਡੈਰੀ ਚ ਲਾਤਾ ਸੀ ਦੁੱਧ।
ਚਲ
ਹਾਂ ਪਤੀ ਨਹੀਂ ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਂਦੇ ਤੇਗੇ।
ਚਲੋ ਕੋਈ ਨੀ, ਬਾਕੀ ਵਧੀਆ ਗੱਲ ਆ। ਮੇਰੀ ਗੱਲ ਸੁਣ, ਮੈਂ ਨਾ ਉਦੋਂ ਦੀ ਤੁਹਾਨੂੰ ਕਹੀ ਜਾਂਦੀ ਸੀ ਵੀ ਆਪਾਂ ਰੀਲ ਬਣਾਈਏ ਰੀਲ ਬਣਾਈਏ, ਨੱਚਣਾ ਮੈਨੂੰ ਬਹੁਤ ਵਧੀਆ ਆਉਂਦਾ, ਪਰ ਫਿਰ ਮੈਂ ਸੋਚਦੀ ਆ ਕਾਹਨੂੰ ਹੱਡ ਗੋਡੇ ਐਵੇਂ ਇੱਧਰ ਉੱਧਰ ਖਿਸਕ ਕੇ ਮੁੜ ਕੇ ਤੁਸੀਂ ਰੌਲਾ ਪਾਉਂਗੇ।
ਨਹੀਂ ਤੂੰ ਤਾਂ ਨੱਚ ਲੇਂਗੀ, ਹੁਣ ਤਾਂ ਮੈਥੋਂ ਕਿੱਥੇ ਨੱਚਿਆ ਜਾਂਦਾ। ਨੱਚਦੀ ਤਾਂ ਮੈਂ ਪਹਿਲਾਂ ਹੁੰਦੀ ਸੀ ਭਾਈ, ਕਿਸੇ ਰਿਸ਼ਤੇਦਾਰੀ 'ਚ ਵਿਆਹ ਹੁੰਦਾ, ਕਿਸੇ ਦੀ ਨਾਨਕ ਚੱਕ 'ਚ ਜਾਣਾ ਹੁੰਦਾ, ਦੇਖ ਲੈ ਸਾਰੇ ਥੱਕ ਜਾਂਦੇ ਪਰ ਮੈਂ ਨੱਚਣੋਂ ਨਹੀਂ ਕਦੇ ਹਾਰੀ ਤੀ।
ਹਾਂ ਹਾਂ ਹਾਂ।
ਹਾਂ ਹਰ ਇੱਕ ਕਹਿੰਦਾ ਜੇ ਭਾਈ ਵਿਆਹ 'ਚ ਨਾਨਕ ਚੱਕ ਜਾਣਾ ਤਾਂ ਪ੍ਰੀਤੋ ਨੂੰ ਜ਼ਰੂਰ ਨਾਲ ਲੈ ਕੇ ਜਾਵਾਂਗੇ।
ਮੈਂ ਕਿਵੇਂ ਮੰਨਾਂ, ਮੈਂ ਕਿਵੇਂ ਮੰਨ ਲਾਂ? ਮੈਂ ਕਿਹੜਾ ਤੁਹਾਨੂੰ ਕਿ ਨੱਚ ਦੇਖਿਆ, ਜਾਂ ਤਾਂ ਮੇਰੇ ਨਾਲ ਨੱਚ ਕੇ ਦੇਖੋ। ਟ੍ਰੈਂਡਿੰਗ ਉਹ ਆਇਆ ਗਾਣਾ ਆਇਆ ਇੱਕ, ਉਹਤੇ ਰੀਲ ਬਣਾਵਾਂਗੇ ਫਿਰ। ਰੀਲਾਂ ਤਾਂ ਨਹੀਂ ਦੇਖੀਆਂ ਹੋਣੀਆਂ ਤੁਸੀਂ ਕਦੇ, ਨਾ ਬਣਾਈਆਂ ਹੋਣੀਆਂ।
ਟ੍ਰੈਂਡਿੰਗ ਹਾਂ ਰੇਲ ਗੱਡੀ ਤਾਂ ਮੈਂ ਦੇਖੀ ਉੱਥੇ ਸਟੇਸ਼ਨ ਤੇ।
ਉਹ ਨਹੀਂ ਰੀਲ ਰੀਲ ਇੰਸਟਾ ਤੇ ਜਿਹੜੀ ਆਪਾਂ ਰੀਲ ਨਹੀਂ ਉਦੋਂ ਮੈਂ ਬਣਾਉਂਦੀ ਸੀ ਜਿਹੜੀ।
ਆਹੋ ਆ ਬਿੰਗੇ ਟਿੰਗੇ ਜੇ ਮੂੰਹ ਕਰਕੇ ਪਾਉਂਦੀਆਂ ਨੇ
ਹਾਂ, ਆਪਾਂ ਮੂੰਹ ਨਹੀਂ, ਆਪਾਂ ਸਟੈਪ ਕਰਕੇ ਬਣਾ ਨੱਚ ਕੇ ਦਿਖਾਉਂਦੇ ਆ। ਆਪਾਂ ਸਟੈਪ ਕਰਾਉਂਦੇ ਆ, ਫਿਰ ਆਪਾਂ ਰੀਲ ਪਾਵਾਂਗੇ।
ਇੱਥੇ, ਉਹੀ ਨਾ ਮੇਰਾ ਗੋਡਾ ਨਿਕਲ ਜੇ।
ਫਿਰ ਰਹਿਣ ਦੇ ਫਿਰ, ਨਹੀਂ ਥੋੜਾ ਜਿਹਾ ਹੋਏਗਾ ਪਤਾ ਕਰ ਸਿਖਾਉਂਦੇ ਆ।
ਚੱਲ ਤੂੰ ਐ ਕਰ, ਮੈਨੂੰ ਸਿਖਾ ਦੇ। ਹੈਂ ਹਾਂ ਪਹਿਲਾਂ ਮੈਨੂੰ ਸਿਖਾ ਦੇ।
ਉਹ ਨਾ ਨਿਮ- ਅਹ ਮੈਂ ਬਣ ਜੂਗੀ ਨਿਮਰਤ ਖਹਿਰਾ, ਤੁਸੀਂ ਉਹ ਬਣ ਜਾਓ, ਇੱਕ ਉਹਦੇ ਨਾਲ ਹੁੰਦੀ ਆ, ਕਿਹੜੀ ਹੁੰਦੀ ਆ, ਅਹ ਇੱਕ ਹੋਰ ਹੁੰਦੀ ਆ, ਉਹ ਫਿਲਮ 'ਚ ਨਹੀਂ ਆਈ ਇੱਕ ਸੌਂਕਣਾ।
ਹਾਂ ਹਾਂ ਓ ਆ ਇਹਨਾਂ ਦੀ ਗਵਾਂਢਣਾ ਨੇ ਦੱਸ ਦਿੱਤੀ ਸਰਗੁਣ ਮਹਿਤਾ, ਇਹਨਾਂ ਦੀ ਕੁੜੀ ਜੀ ਵੀ ਲੱਗ ਰਹੀ ਸੀ ਪਰਸੋਂ ਚੌਥੇ ਬਣਾਉਣ।
ਹਾਂ ਹਾਂ, ਤੁਸੀਂ ਸਰਗੁਣ ਮਹਿਤਾ, ਮੈਂ ਨਿਮਰਤ ਖਹਿਰਾ। ਹਾਂ, ਤੁਸੀਂ ਤਾਂ ਲੱਗਦੇ ਵੀ ਹੋ, ਅਹ ਸਰਗੁਣ ਮਹਿਤਾ ਵਾਂਗੂ ਲੱਗਦੇ ਹੋ, ਸੇਮ ਡਿੱਟੋ।
ਸੱਚੀ ਮੇਰੇ ਵਰਗੀ ਉਹ।
ਹੋਰ ਉਹ ਕੀ ਆ, ਲੈ ਉਹ ਤਾਂ ਕੁਛ ਵੀ ਨਹੀਂ ਤੁਹਾਡੇ ਮੂਹਰੇ।
ਮੈਨੂੰ ਫੋਟੋ ਦਿਖਾਈ ਚੰਗਾ ਉਹਦੀ, ਕੀ ਪਤਾ ਹਾਂ ਪਹਿਲਾਂ ਕੋਈ ਰਿਸ਼ਤੇਦਾਰੀ ਚ ਹੋਵੇ ਮਾਸੀ ਚਾਚੀ।
ਹਾਂ ਹਾਂ, ਦਿਖਾ ਦੂੰਗੀ। ਹਾਂ ਹਾਂ, ਹੁਣ ਆਪਾਂ ਸਟੈਪ ਸਿੱਖੀਏ ਹਨਾ।
ਹਾਂ
ਅਹ ਪਹਿਲਾ ਸਟੈਪ ਹੈਗਾ ਅਹ, ਅਹ, ਆਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ।
ਦੋ ਤਿੰਨ ਚਾਰ ਪੰਜ ਸੱਤ ਅੱਠ
ਨਹੀਂ, ਸੌਰੀ ਬੀਬੀ, ਹਾਂ, ਐ ਨੱਚਦੀ।
ਅੱਠ। ਓਹੋ ਆ ਢੋਲ ਵੱਜਦਾ।
ਉਹ ਕਹਿੰਦਾ ਚੰਨ ਚੰਨ ਛਿਪਦਾ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਨੱਚਦੀ, ਅਹ ਪੈ ਗਈ ਤੋੜ ਕੇ ਪੰਜੇਬ ਸਵਾ ਲੱਖ ਦੀ, ਮੈਂ ਨੱਚਦੀ ਮੈਂ ਨੱਚਦੀ।
ਅੱਛਾ ਨੱਚਦੀ। ਨੱਚਦੀ ਮੈਂ ਨੱਚਦੀ ਮੈਂ ਮੈਂ ਨੱਚਦੀ ਆਏ ਹੈ ਮੈਂ।
ਲੱਤ ਥੋੜੀ ਐ ਚੱਕਣੀ ਆਪਾਂ ਨੇ। ਹਾਂ ਦੇਖੀ ਮੰਮੀ ਡਿੱਗ ਨਾ ਜਾਈ ਤੂੰ ਮੋੜ ਤੇ।
ਓਹੋ ਨਹੀਂ ਆਏ ਨਹੀਂ ਡਿੱਗਦੀ ਮੈਂ। ਹਾਂ ਚੱਲ ਇਹ ਲੈ ਆਏ ਆਏ ਖੜ ਜਾ ਆਏ ਨਾ ਆਈ ਠੀਕ ਆਏ ਆਏ
ਹਾਂ ਚਲੋ ਹੁਣ ਸ਼ੁਰੂ ਤੋਂ ਕਰਕੇ ਦੇਖੀਏ। ਹਾਂ ਅਮ, ਆਪਾਂ ਇੱਧਰ ਮੂੰਹ ਨਾ ਕਰ ਲਈਏ ਆਪਾਂ। ਹਾਂ, ਇੱਥੇ ਇੱਧਰ ਕਰ ਲੈਂਦੇ ਨਾ ਇੱਧਰ।
ਇਹ ਲੈ ਚੱਲ।
ਹਾਂ ਚਲੋ। ਅਹ,
ਉਹ ਤੇਰੇ ਘਰ ਵਾਲੀ ਕਿੱਥੇ ਆ?
ਭੈਣਾ ਉਹ ਤਾਂ ਘਰੇ ਆ ਗਈ।
ਉਹ ਮੇਰੇ ਵਾਲੀ ਕਾਹਨੂੰ, ਤੇਰੇ ਵਾਲੀ ਕਹਿਣਾ, ਤੇਰੇ ਵਾਲੀ ਕਿੱਥੇ ਆ ਘਰ ਵਾਲੀ?
ਮੇਰੇ ਘਰ ਵਾਲੀ?
ਹਾਂ
ਹਾਂ ਹਾਂ ਮੇਰੇ ਘਰ ਵਾਲੀ ਜੀਜਾ। ਉਹ ਪਤਾ ਕੀ ਆ, ਅਸੀਂ ਬੱਸ 'ਚ ਬੈਠੇ ਸੀ ਦੋਹੇ ਜਣੇ, ਇੱਕ ਇੱਕ ਸੀਟ ਤੇ ਬੈਠੇ ਸੀ ਦੋ ਵਾਲੀ ਤੇ, ਤੇ ਮੈਨੂੰ ਉਹ ਕਹਿੰਦੀ ਮੈਂ ਕੇਲੇ ਖਾਣੇ ਨੇ, ਤੇ ਮੈਂ ਉੱਤਰ ਕੇ ਕੇਲੇ ਲੈਣ ਵਗ ਗਿਆ।
ਹਾਂ ਹਾਂ।
ਫਿਰ ਮੈਂ ਰੇਹੜੀ ਤੇ ਜਾ ਕੇ ਭੁੱਲ ਗਿਆ ਵੀ ਮੈਂ ਕੀ ਲੈਣਾ ਸੀਗਾ। ਜਦ ਮੈਂ ਮੁੜ ਕੇ ਦੇਖਿਆ ਉਦੋਂ ਨੂੰ ਬੱਸ ਲੰਘ ਗਈ।
ਕੱਲੀ ਉਹ ਬਾਗੀ ਫਿਰ ਉਹ ਵਗ ਜੂਗੀ ਕੱਲੀ?
ਹਾਂ ਪਿੰਡ ਬਾਗੀ ਉਹ ਤਾਂ। ਹਾਂ ਪਹਿਲਾਂ ਕੱਲੀ ਆਈ ਤੀ।
ਚੱਲ ਫਿਰ ਐਂ ਕਰ, ਮੈਂ ਤੈਨੂੰ ਘਰਾੜ ਤੇ ਚੜਾਇਆ ਹੋਣਾ, ਤੂੰ ਵਗ ਜਾ ਉਹਦੇ ਮਗਰ।
ਜੀਜਾ ਤੂੰ ਯਾਰ ਮੇਰੀ ਗੱਲ ਨਹੀਂ ਸਮਝਦਾ, ਕੱਲ ਪਰਸੋਂ ਨੂੰ ਮੈਨੂੰ ਫੇਰ ਉਰੇ ਆਉਣਾ ਪਊ ਕਿਰਾਇਆ ਲਾ ਕੇ। ਮੈਂ ਕਿਹਾ ਚੱਲ ਉਹਨੂੰ ਜਾਣ ਦੇ, ਨਾਲੇ ਪਤਾ ਕੀ ਆ, ਝੋਟਿਆਂ ਨੂੰ ਸਾਂਭ ਲੂਗੀ ਜਾ ਕੇ।
ਚੱਲ ਝੋਟੇ ਤਾਂ ਤੁਹਾਡੇ ਖਾਸੇ ਰੱਖੇ ਹੋਏ ਨੇ ਤਿੰਨ ਨੇ।
ਤਿੰਨ ਨੇ। ਹਾਂ ਤਿੰਨ ਆ।
ਹਾਂ ਫਿਰ ਦੁੱਧ ਦੱਧ ਕਿਵੇਂ ਪੀਂਦੇ ਤੁਸੀਂ?
ਹਾਂ ਦੁੱਧ ਦਾ ਅਗਲੇ ਆਪ ਦੇ ਕੇ ਜਾਂਦੇ ਨੇ ਜਿਹਦੇ ਹੈ।
ਚੱਲੀਏ ਹੁਣ ਫਿਰ ਆਪਾਂ ਘਰੇ ਜਾਏਗਾ ਕਿ ਖੇਤ ਜਾਏਗਾ ਹੁਣ ਐਂ ਦੱਸ?
ਕਿੱਥੇ ਚੱਲਣਾ ਉੱਥੇ ਬਾਅਦ ਚੱਲਦੇ ਆ,
ਖੇਤ ਚੱਲੀਏ ਕਿ ਘਰੇ ਚੱਲੀਏ?
ਦੇਖ ਲੈ ਤੇਰੀ ਮਰਜ਼ੀ ਆ।
ਚੱਲ ਵੇ ਘਰੇ ਚੱਲਦੇ ਆ, ਘਰੇ ਚੱਲਦੇ ਆ।
ਹੈ ਚੱਲ ਚੱਲ ਆ ਚੱਲੀ ਫਿਰ
ਤੇਰੀ ਭੈਣ ਫੇਰ ਗਾਲਾਂ ਦੂ ਤੈਨੂੰ ਵੀ ਫੇਰ ਮੁੜ ਆਇਆ।
ਭਾਬੀ।
ਉਹ ਤੇਰੀ ਭੈਣ ਕਹਿਣਾ।
ਅੱਛਾ
ਬਹਿ ਜਾ, ਹੱਥ ਪਾ ਕੇ ਬਹਿ ਜੀ, ਕਿਤੇ ਮੰਗਰੇ ਡਿੱਗ ਜੇ।
ਹਟ ਜਾ, ਚੱਲ ਆ ਲੈ
ਜਦ ਆ ਚੰਨ ਛਿਪਦੇ ਜਦੋਂ ਨੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਪੈ ਗਈ ਤੋੜ ਕੇ ਪੰਜੇਬ ਸਵਾ ਲੱਖ ਦੀ, ਮੈਂ ਨੱਚਦੀ ਮੈਂ ਨੱਚ।
ਪਦਾ ਜਦੋਂ ਹੱਸਦੀ ਹੱਸਦੀ ਪੰਜੇ ਭਾਵੇਂ ਲੱਖ ਦੀ ਨੱਚਦੀ ਮੈਂ ਨੱਚਦੀ ਮੈਂ।
ਹੁਣ ਤੁਸੀਂ ਇਕੱਲੇ ਕਰਕੇ ਦਿਖਾਓ, ਮੈਂ ਇੱਥੇ ਖੜ।
ਤੂੰ ਗਾਣਾ ਗਾ ਫਿਰ।
ਹਾਂ ਚਲੋ ਚਲੋ।
ਇਹ ਲੈ।
ਸਾਲਿਆਂ ਨੇ ਗੇਟ ਖੁੱਲ੍ਹੀ ਛੱਡ ਰੱਖਿਆ ਜੀ, ਚੱਕ ਕੇ ਲੈ ਜਾਓ।
ਐ ਨਹੀਂ ਐ ਚੰਨ ਛਿਪਦਾ ਜਦੋਂ ਨੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਪੈ ਗਈ ਤੋੜ ਕੇ ਪੰਜੇਬ ਸਵਾ ਲੱਖ ਦੀ, ਮੈਂ ਨੱਚਦੀ।
ਇਹ ਸਾਲਿਆਂ ਨੇ ਜਲੂਸ ਕੱਟ ਰੱਖਿਆ, ਜਲੂਸ।
ਹਾਏ ਓ ਮਾਮਾ,
ਇਹ ਸਾਲੇ ਓਏ, ਇਹ ਵਿੱਚੇ ਵਿੱਚੇ ਹੋ ਕੇ ਤੂੰ ਲੱਗ ਗਿਆ ਓਏ, ਤੂੰ ਲੱਗ।
ਇਹ ਤੇ ਆਈ ਨੱਚ
ਬਾਬਾ ਜੀ ਸਤਿ ਸ੍ਰੀ ਅਕਾਲ।
ਮੇਰੀ ਗੱਲ ਤਾਂ ਉਹ
ਪਾਪਾ ਜੀ ਸਤਿ ਸ੍ਰੀ ਅਕਾਲ। ਤੈਨੂੰ ਉੱਥੇ ਕੀ ਕਿਹਾ ਸੀ ਵੀ ਇਹ ਨਾ ਕਰਿਆ ਕਰੋ ਕੰਚਰ ਕੀਤੇ?
ਇਹਦਾ ਉਹ ਕਸਰਤ ਕਰਾਉਂਦੀ ਸੀ, ਮੇਰਾ ਗੋਡਾ ਜਿਹਾ ਦੁਖਦਾ ਰੋ।
ਕਸਰਤ ਗੋਡਾ ਦੁਖਦਾ
ਇਹ ਕਹਿੰਦੀ ਵੀ ਜਿਵੇਂ ਮੈਂ ਕਹਿੰਦੀ ਯੋਗਾ ਉਵੇਂ ਕਰਿਆ ਕਰ ਮੰਮੀ।
ਐ ਜੋਗਾ ਹੁੰਦੀ ਹੁੰਦੀ ਆ।
ਹੋਰ ਫਿਰ ਅਲਕ ਆਏ ਆਏ ਯੋਗਾ।
ਹਾਂ ਜੀਜਾ ਓਏ, ਜੀਜੇ ਭਾਬੀ ਕਿੰਨਾ ਸੋਹਣਾ ਨੱਚਦੀ ਸੀਗੀ, ਮੈਂ ਵੀ ਨੱਚਦੀ।
ਹਾਂ ਉਹ
ਤੇਰਾ ਬੇੜਾ ਬਹਿ ਜੇ, ਤੇਰਾ ਬੇੜਾ ਬਹਿ ਜੇ।
ਓਹੋ
ਆਹਾ ਵੇ ਆ ਨਮੂਨਾ
ਆ ਆ ਆ ਕਿੱਥੋਂ?
ਮੈਂ ਕੀ ਇਹਦਾ ਬੱਸ ਉੱਥੇ ਅੱਡੇ ਤੇ ਖੜੇ ਸੀ, ਬੱਸ ਸਟੈਂਡ ਤੇ।
ਜੀਜਾ ਲੈ ਕੇ ਆਇਆ, ਕਹਿੰਦਾ ਘਰੇ ਚੱਲ ਜੀਰੀ ਲਵਾ ਕੇ ਜਾ।
ਮੇਰਾ ਸਾਲਿਆ ਕਦੋਂ ਦਾ ਕਹਿਆ ਤੈਨੂੰ ਮੈਂ?
ਆਪ ਆਪ ਹੀ ਆਪ ਹੀ ਤਾਂ ਕਿਹਾ, ਕਹਿੰਦਾ ਜੀਰੀ ਲਵਾ ਕੇ।
ਆ ਦੇਖ ਲੈ, ਦੇਖ ਲੈ, ਨਾਲੇ ਚੋਰ ਨਾਲੇ ਚਤਰਾਈ। ਊਂ ਤਾਂ ਮੇਰੇ ਭਾਈ ਨੂੰ ਕਿੰਨੇ ਗਾਲਾਂ ਅਕੇ ਜਾਂਦਾ ਨਹੀਂ ਹੈਗਾ ਉਹ, ਜੇ ਬਾਗੇ ਨੂੰ ਬੱਚੋ ਲਾ ਲਏ ਆ।
ਹਾਂ
ਉਹ ਕਾਂ ਨੂੰ ਲਾ ਲੈ ਆ।
ਉਹ ਇਹ ਇਹਦੇ ਘਰ ਵਾਲੀ ਕਿ ਮੇਰੇ ਸਾਲੇ ਹਾਰ ਲੱਗਦੀ ਆ, ਉਹ ਕਹਿੰਦੀ ਕੇਲੇ ਖਾਣੇ ਨੇ, ਇਹਨੂੰ ਬੱਸ ਚੋਂ ਲਾਤਾ।
ਭੈਣ ਵੀ ਕਹਿ ਸਕਦਾ।
ਆ ਚੱਲ ਭੈਣ ਕਹਿ ਦੇਣਾ।
ਹਾਂ, ਕਿਹੜਾ ਕੰਜਰ ਕਹਿੰਦਾ ਕੇਲੇ ਮੰਗਦੀ ਸੀ ਉਹ? ਆ ਆਪ ਲਿਆਇਆ ਮੈਨੂੰ, ਮੈਂ ਮੂੰਹ ਨਹੀਂ ਕਿਹਾ ਹੈਗਾ ਕੋਈ
ਤੈਂ ਨਹੀਂ ਕਿਹਾ ਯਾਰ ਮੈਨੂੰ ਉੱਥੇ।
ਮੈਂ ਪੁੱਛਦੀ ਹਾਂ ਮਾਮੇ ਨੂੰ, ਮਾਮਾ ਤੂੰ ਵਾਪਸ ਕਾਹਤੋਂ ਆ ਗਿਆ?
ਝੂਠ ਬੋਲਦਾ
ਝੋਤੇ ਨਹੀਂ ਸਾਹਮਣੇ।
ਨਹੀਂ। ਉਹ ਤਾਂ ਉਹ ਸਾਂਭ ਲੂਗੀ ਆਪੀ। ਇਹ ਕਹਿੰਦਾ ਨਾ ਵੀ ਭਈਆਂ ਦੀ ਜ਼ਿੰਮੇਵਾਰੀ ਤੇਰੀ ਹੈ, ਜੀਰੀ ਲਵਾ ਕੇ ਫੇਰ ਜਾਈ, ਤੁਹਾਡਾ ਸਾਰਾ ਕੰਮ ਕਰਾ ਕੇ ਜਾਊਂਗਾ ਭਾਈ।
ਇਹ ਤਾਂ ਲਵਾਈ ਖੜਾ ਜੀਰੀ, ਜਿਹੜੇ ਜੀਰੀ ਲਾਉਣ ਆਉਣਗੇ ਉਹਨਾਂ ਨੂੰ ਭਜਾਊ।
ਹਾਂ,
ਪਾਪਾ ਕਾਹਨੂੰ ਲੈ ਕੇ ਆਉਣਾ ਸੀ?
ਮੈਂ ਕਾਹਨੂੰ ਲੈ ਕੇ ਆਇਆ ਭਾਈ, ਮੈਂ ਨਹੀਂ ਲੈ ਕੇ ਆਇਆ।
ਉਹ ਕਹੀ ਤਾਂ ਜਾਂਦਾ ਵਿਚਾਰਾ, ਝੂਠ ਬੋਲੂਗਾ ਮਾਮਾ?
ਤੂੰ ਹੀ ਯਾਦ ਕਰਦੀ ਤੀ ਮਾਮਾ ਮਾਮੀ ਬਾਗੀ ਘਰ ਰੌਣਕ ਬਾਗੀ ਸ਼ਾਂਤੀ ਬਾਗੀ, ਆ ਲੈ ਲੈ ਸ਼ਾਂਤੀ।
ਤੁਸੀਂ ਤਾਂ ਆਪ ਕਹਿੰਦੇ ਸੀ, ਹਾਂ ਤੁਸੀਂ ਵੀ ਕਹਿੰਦੇ ਸੀ ਅੰਮਾ ਜਾਏ ਨੇ।
ਚੱਲ ਇਹ ਤਾਂ ਆ ਗਿਆ ਬਾਈ, ਇਹ ਤਾਂ ਆ ਗਿਆ। ਸੁਣੂ ਉਦੋਂ ਮੈਂ ਕਿੰਨੀ ਕੁੱਤੇ ਖਾਣੀ ਕਰੀ ਦੀ ਤੁਹਾਡੇ ਨਾਲ।
ਕਾਦੀ
ਕਾਹਦੇ?
ਆ ਜਿਹੜੇ ਆ ਇੱਥੇ ਆ ਨੱਚਦੇ ਤੇ ਹੁਣ।
ਪਾਪਾ ਜੀ ਮੇਰੀ ਗੱਲ ਸੁਣੋ, ਫਿਰ ਤੁਸੀਂ ਕਹੋਗੇ ਤੂੰ ਬੋਲਦੀ ਆ। ਫਿਰ ਕੀ ਹੋ ਗਿਆ ਜੇ ਮਾੜਾ ਮੋਟਾ ਕੁਛ ਕਰ ਲਿਆ ਆਪਦੀ ਦੇਖ ਲਓ ਦਾੜੀ, ਤੁਸੀਂ ਦਾੜੀ ਕਿਉਂ ਕਾਲੀ ਕਰਾਈ ਫਿਰਦੇ ਹੋ?
ਭਾਈ
ਪਹਿਲਾਂ ਮੈਨੂੰ ਐ ਦੱਸੋ, ਤੁਸੀਂ ਧਿਆਨ ਹੀ ਨੀ ਦਿੱਤਾ।
ਬੂ ਮੈਂ ਮਰ ਜਾ, ਮੈਂ ਤਾਂ ਨਿਗਾਹ ਹੀ ਨਹੀਂ ਮਾਰੀ। ਆਹ ਵੇ ਕਲਪ ਕਰਾਈ ਫਿਰਦਾ ਹੈ, ਸ਼ਰਮ ਕਰਿਆ ਕਰਦੇ ਨੇ ਨੂੰਹ ਬਰੋਬਰ ਦੀ, ਤੂੰ ਵੀ ਸਿਰ ਢੱਕ ਲੈ, ਸਾਰੇ ਟੱਬਰ ਦੀ ਸ਼ਰਮ ਲਾਤੀ, ਸਾਰੇ ਨੇ
ਉਹ ਬੜੀ ਚਿੱਟੀ ਜੀ ਆ ਗਏ ਤੇ ਤਾਂ ਕਰਾ ਲੈ।
ਇਹ ਇਹ
ਸਿਰ ਟਕਣ ਨੂੰ ਕੀ
ਨਹੀਂ ਲਾਤੀ।
ਆਏ
ਹਾਂ
ਹੁੰਦਾ ਹੈ?
ਆਏ ਕਹਿੰਦਾ ਸੀਗਾ ਵੀ ਪਤਾ ਨਹੀਂ ਘਰਾਟ ਤੇ ਕਿਹਨੂੰ ਮਿਲਣ ਜਾਣਾ ਕਹਿੰਦਾ ਮੈਂ।
ਹੈ
ਹਾਂ,
ਉਹ ਇਹਨੂੰ ਕਿਹਾ ਸੀ ਮੈਂ ਘਰਾਟ ਤੇ ਛੱਡਣਾ ਜੇ ਤੇਰੀ ਬੱਸ ਨਾ ਗਈ।
ਆਏ ਕਹਿੰਦਾ ਸੀਗਾ ਦਾੜੀ ਤਾਂ ਆਹੀ ਕਾਲੀ ਕਰਾਈ ਆ।
ਪਾਪਾ ਜੀ ਕਿਤੇ
ਮੇਰੀ ਗੱਲ ਸੁਣ ਲੈ, ਉਹ ਤਾਂ ਹੋਰ ਤੀਵੀਆਂ ਜਿਹੜੀਆਂ ਜਰ ਲੈਂਦੀਆਂ ਨੇ, ਜੇ ਇਹ ਚੀਜ਼ਾਂ ਦਾ ਮੈਨੂੰ ਪਤਾ ਲੱਗਿਆ ਨਾ ਆ ਕਿਸੇ ਨੂੰ
ਹਾਂ,
ਖਾਖਾਂ ਪਾੜਦੀ ਬੀਬੀਏ।
ਫੋਨ ਫੋਨ ਜਾਂ ਵੀ ਇਹਦਾ ਲੱਗਦਾ ਮੈਨੂੰ ਵੀ ਫੜਨਾ ਪਊਗਾ।
ਲੱਛਣ ਤੇਰੇ ਵੀ ਠੀਕ ਲੱਗਦੀ ਜਿਹਦੇ ਉਰੇ ਲੱਕ ਹਲਿਆਉਣੀ ਆ ਤੂੰ।
ਹਾਂ ਤੇ ਮੈਨੂੰ ਤਾਂ ਕੁੜੀ ਨੇ ਲਾ ਲਿਆ, ਕਹਿੰਦੀ ਮੰਮੀ ਆ ਜਾ ਮੈਂ ਤੈਨੂੰ ਕਸਰਤ ਕਰਾਵਾਂ ਗੋਡੇ ਵਾਲੀ।
ਆਸਰ ਤਾਂ ਕਰਾਉਣਾ ਇਹ
ਹਾਂ ਉਹ ਕਰਾਉਂਦੀ, ਚੱਲ ਹਟ ਗਿਆ ਨੀ ਗੋਡਾ ਦੁਖਣੋਂ।
ਹਟ ਗਿਆ ਨਾ, ਮੈਂ ਕਿਹਾ
ਹਾਂ
ਹਟ ਗਿਆ।
ਸੀਗਾ।
ਹਟ ਗਿਆ।
ਚਲੋ ਦੁਬਾਰਾ ਤੋਂ ਫੇਰ ਸਟਾਰਟ ਕਰੋ,
ਹਾਂ ਮਾਮੇ ਨੂੰ
ਕਰਾਮਾ ਆ ਜਾ, ਮੈਂ ਮੈਂ ਸਿਖਾਉਣਾ ਤੈਨੂੰ ਸਟੈਪ ਤਾਂ, ਆ ਜਾ।
ਮੈਂ ਮੈਂ ਵੀ ਕਰੂੰਗਾ। ਹੈ ਕਾਹਨੂੰ
ਚੱਲ
ਚੱਲ ਐ ਕਰ, ਚੱਲ
ਕਰ?
ਚੱਲ ਅੰਦਰ ਚੱਲ, ਚੱਲ ਚੱਲ
ਚਾਹ ਪਾਣੀ ਮੈਂ ਆਈ ਆਉਣੀ ਆ, ਚੱਲ ਤੂੰ
ਚੱਲ ਅੰਦਰ ਚੱਲ, ਸੁਣਦੀ ਨਹੀਂ ਹੈਗੀ।
ਚੱਲ।
ਹਾਂ, ਆਹੋ ਬਣਾ ਲਈ ਲੱਸੀ ਭੈਣੇ, ਚੰਗਾ ਮੈਂ ਆਉਣਾ ਲੱਸੀ ਹੈ
ਆ ਜਾ, ਤੈਨੂੰ ਨਿੰਬੂ ਪਾਣੀ ਪਿਲਾਉਣਾ।
ਮਾਮੇ ਨੂੰ ਤਾਂ ਮੇਰੇ ਕੋਲ ਰਹਿ ਲੈਂਦੇ ਪਾਪਾ ਜੀ, ਆਉਂਦੇ ਅਸੀਂ
ਆਉਣਾ, ਕੋਈ ਨਾ ਬਣਾ ਲਈ ਭੈਣੇ, ਚੰਗਾ। ਹਾਂ ਹਾਂ, ਮੇਰਾ ਗਲ ਸੁੱਕ ਗਿਆ, ਮੋਟਰਸਾਈਕਲ ਤੇ ਆਉਂਦਾ ਬਾਹਲਾ ਟੱਕਰ ਦਾਗਾ ਤੇਰੇ ਪਾਪ
ਬਾਹਰ ਕਿਤੇ ਪਾਣੀ ਪੂਣੀ ਪੀ ਆਉਂਦੇ ਰਾਹ 'ਚ ਫਿਰ।
ਨਾ ਰਾਹ 'ਚ ਨਹੀਂ ਰੁਕਿਆ ਹੈਗਾ ਕਿਤੇ, ਇਹ ਤਾਂ ਘਰਾਟ ਜਾਂਦਾ ਸੀ, ਮੈਂ ਮੋੜ ਲਿਆ ਮਹਾ ਨਾ।
ਸਟੈਪ ਅਸੀਂ ਸੋਹਣੇ ਕਰਦੇ ਸੀ, ਕਰਾਵਾਂ ਤੁਹਾਨੂੰ ਵੀ ਕਰਾਵਾਂ ਕਰਾਵਾਂ ਐ ਨਹੀਂ ਜਿਵੇਂ ਮੈਂ ਕਰਦੀ ਉਵੇਂ ਕਰਿਓ, ਠੀਕ ਆ?
ਬਹੁਤ ਸੋਹਣੇ ਕਰਦੇ ਸੀ, ਮੈਂ ਵੀ ਮੈਂ ਵੀ ਨੱਚਿਆ ਕਰੂ। ਆਇਆ ਕਰਿਆ ਕਰਾਂਗੇ ਆਪਾਂ। ਹਾਂ, ਉਧਰ ਹੀ ਲੰਘ ਚੱਲ, ਫਿਰ ਕੁੱਟੂਗਾ ਮੈਨੂੰ ਉਹ।
ਨਹੀਂ ਇੱਕ ਕਰਕੇ ਤਾਂ ਦੇਖੋ ਮਾੜਾ ਜਿਹਾ।
ਆਹ ਚੱਲ
ਚੰਨ ਛਿਪਦੇ ਕਰੋ, ਚੰਨ ਛਿਪਦੇ ਜਦੋਂ ਨੱਚਦੀ ਤਰ ਪਾਪਾ ਕਹਿੰਦਾ।
ਚੱਲ ਜਦੋਂ ਨੱਚਦੇ।
ਮੈਂ ਨਚਾਉਣਾ ਮੇਰਾ ਸਾਲਿਆ, ਤੂੰ ਵੀ ਤੂੰ ਵੀ ਨਾਲੇ ਨਾਲੇ ਲੱਗ ਨੂੰ ਅਕਲ ਦਾ।
ਨਾਲੇ ਮੈਂ ਮਾਮੇ ਨੂੰ ਮਨਾ ਕਰੀ ਜਾਂਦੀ ਆ, ਮਾਮਾ ਹੀ ਨਹੀਂ ਸੁਣਦੇ, ਮੈਂ ਕੀ ਕਰਾਂ?
ਚੱਲ ਭਾਈ ਚੱਲ ਕਰ,
ਚੰਗਾ ਪਤਾ ਨਹੀਂ ਮਾਮੇ ਨੂੰ ਕਿੱਥੋਂ ਨੱਚਣ ਦਾ ਸ਼ੌਂਕ ਚੜਿਆ।
ਆ ਫੜਾ ਵਾ ਠੀਕਰਾ ਹੀ ਲੈ ਜਾ ਜਾ ਕੇ।
ਹਾਂਜੀ ਪਾਪਾ ਜੀ।
ਹਟਦੇ ਹੀ ਨਹੀਂ ਹੈਗੇ। ਵੀਹ ਵਾਰ ਕਹਿਤਾ ਇਹਨਾਂ ਨੂੰ, ਵੀਹ ਵਾਰ ਨਾ ਕਹਿਤਾ ਹੋਵੇ।
ਪਤਾ ਨੀ ਕੀ ਭਾਂਡੇ ਜੇ ਖੜਕਾਈ ਜਾਂਦੀ ਐ। ਆ ਦੋ ਤਿੰਨ ਵਾਰੀ ਫੋਨ ਜਾ ਵੱਜ ਕੇ ਹਟ ਗਿਆ, ਇਹਨੂੰ ਮੇਰੇ ਸਰਾਣੇ ਰੱਖ ਦਿੰਦੀ ਐ। ਨੀ ਕੁੜੀਏ ਆ ਦੇਖੀ ਨੀ ਫੋਨ ਕਿਤੇ ਜੱਗੇ ਦਾ ਫੋਨ ਨਾ ਹੋਵੇ।
ਹਾਂਜੀ
ਆ ਦੇਖੀ ਫੋਨ ਜੱਗੇ ਦਾ ਤਾਂ ਨਹੀਂ ਹੈਗਾ, ਤਿੰਨ ਚਾਰ ਵਾਰੀ ਆ ਗਿਆ ਫੋਨ।
ਲੈ ਇਹ ਤਾਂ ਜੱਗਾ ਜੀ ਦਾ ਫੋਨ ਆ ਰਿਹਾ।
ਜੱਗਾ ਜੀ ਦਾ ਫੋਨ ਤਾਂ ਠੀਕ ਹੈ, ਇਹਦੀ ਉਹ ਬੈਲ ਜੀ ਲਾ ਲਿਆ ਕਰ, ਉਹ ਵੀ ਬੰਦ ਕਰਕੇ ਰੱਖ ਦਿੰਨੀ ਹੈਗੀ।
ਇਹ ਉਹਨਾਂ ਮੈਸੇਜ ਵਾਲੇ ਹੁੰਦੇ ਨੇ, ਮੈਂ ਤਾਂ ਕਰਕੇ ਸਾਇਲੈਂਟ ਕਰਕੇ ਰੱਖਦੀ ਹਾਂ ਫੋਨ।
ਚੱਲ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਉਹ ਅੰਦਰਲੇ ਘਰ ਵਾਲੀ ਬਚਨੋਂ ਨਹੀਂ ਹੈਗੀ,
ਹਾਂ ਹਾਂ ਕਿ ਮਰ ਗਈ।
ਹਾਂ,
ਮੁਰਦਾ ਬੋਲੂ ਕੱਫਣ ਪਾੜੂ, ਹਲੇ ਤਾਂ ਜਿਉਂਦੀ ਐ, ਢਿੱਲੀ ਜੀ ਬਾਲੀ ਹੋ ਰਹੀ ਐ ਉਹ।
ਬਸ ਫਿਰ ਪੜਾਕਾ ਪੈਣ ਵਾਲਾ ਹੀ ਹੈ ਬੀਬੀ। ਜਾ ਭੱਗ ਜਾ ਬੀਬੀ, ਜਾਇਆ
ਜੇ ਨਾ ਪੜਾਕਾ ਪਿਆ, ਮੈਨੂੰ ਐ ਲੱਗਦਾ ਤੂੰ ਧਰਮਰਾਜ ਨੂੰ ਰਿਸ਼ਵਤ ਦੇ ਕੇ ਤੂੰ ਉਹਦਾ ਪੜਾਕਾ ਜ਼ਰੂਰ ਪਵਾ ਦੇਂਗੀ।
ਫਿਰ। ਤੂੰ ਹੁਣ ਕੀ ਕੰਮ ਚੱਲੀ ਆ? ਤੂੰ ਜਾਨੀ ਆ ਖਾ,
ਮੈਂ ਐਂ ਚੱਲੀ ਆਂ ਪੁੱਤ, ਆਪਣੇ ਬੀਹੀ ਵੇੜ ਚ ਸਾਰੀਆਂ ਜਾ ਆਈਆਂ ਆ, ਤੇਰੀ ਜੈਲੋ ਤਾਈ ਜਾਊਗੀ। ਉਹ ਕਹਿੰਦੀ ਤੀ, ਕਹਿੰਦੀ ਮੇਰੇ ਨਾਲ ਵਗ ਚਲੀ, ਆਪਾਂ ਉਹਦਾ ਪਤਾ ਲਿਆਉਣਾ ਜਾ ਕੇ, ਕੱਲ ਨੂੰ ਮਰ ਮੁੱਕ ਗਈ ਅਗਲਾ ਐ ਕਹੂਗਾ ਜਦੋਂ ਢਿੱਲੀ ਦਾ ਪਤਾ ਲੱਗ ਗਿਆ ਤੇ ਕੋਈ ਪਤਾ ਲੈਣਾ ਆਇਆ ਨਹੀਂ, ਹੁਣ ਇੱਥੇ ਆ ਗਏ।
ਫਿਰ ਮੈਂ ਵੀ ਚੱਲਦੀ ਆ, ਮੈਂ ਤਿਆਰ ਹੀ ਆ ਮੈਂ ਵੀ।
ਤੂੰ ਐਂ ਕਰ ਫਿਰ, ਤੂੰ ਵਗ ਜਾ, ਮੈਂ ਘਰੇ ਕੰਮ ਕਰ ਲੈਣੀ। ਜਾਂ ਵਗ ਜਾ ਤੇਰੀ ਤਾਈ ਨਾਲ, ਜਾਂ ਲੰਘ ਜਾ।
ਨਾ ਫਿਰ ਮੈਂ ਤਾਂ ਜਾਣਦੀ ਨਹੀਂ, ਤੂੰ ਹੀ ਵਗ ਜਾ ਬੀਬੀ, ਮੈਂ ਫਿਰ ਇਹ ਜੱਗੇ ਨਹੀਂ ਲੱਗਦੀ।
ਤੂੰ ਸੋਹਣੀ ਲੱਗੇਂਗੀ ਜਾਂਦੀ ਭਲਾ?
ਹਾਂ ਵਗ
ਉਹਨਾਂ ਦੀ ਬਹੂਆਂ ਕਿੰਨੀਆਂ ਕੁ ਘਰੋਂ ਨਿਕਲਦੀਆਂ ਨੇ।
ਨਹੀਂ ਨਿਕਲਦੀ ਨਾ। ਮੈਂ ਆਉਂਦੀ ਤੈਨੂੰ ਚਾਹ ਬਣਾ ਕੇ ਰੱਖ
ਹਾਂ, ਨਾਲੇ ਕੋਈ ਖੁਸ਼ੀ ਦਾ ਪ੍ਰੋਗਰਾਮ, ਵਿਆਹ ਸ਼ਾਦੀ ਹੋਵੇ, ਤੂੰ ਜਾਂਦੀ ਸੋਹਣੀ ਵੀ ਲੱਗੇ। ਆਹ ਗੌਰ ਰੱਖੀ ਘਰੇ, ਨਾਲੇ ਜੱਗੇ ਨੂੰ ਕਰ ਲੈ ਫੋਨ, ਕਹਦੇ ਘਰੇ ਆ ਜਾ।
ਬਸ।
ਉਹ ਵੀ ਪਤਾ ਨਹੀਂ ਕਿੱਧਰ ਗਿਆ ਤੜਕੇ ਦਾ ਕਿੱਧਰ ਨਾ।
ਹਾਂ ਮੈਂ ਕਹਿ ਦਿੰਦੀ। ਸਾਰੀ ਦਿਹਾੜੀ ਬੀਬੀ ਵੀ ਨਾ ਚਿੜ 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 ਕਰੀ ਜਾਊ। ਦੱਸ ਮੈਨੂੰ ਉੱਥੇ ਲੈ ਜਾਂਦੀ ਨਾਲ। ਜੱਗਾ ਜੀ ਕੀ ਕਹਿੰਦੇ ਨੇ ਪੁੱਛਾਂ।
ਚਰਨੋ, ਓ ਚਰਨ ਕੌਰ।
ਪੀ ਆਇਆ ਮੂਤ?
ਨਾ।
ਭਰ ਲਿਆ ਭੋਬਾ?
ਖਾਲੀ ਹੈ।
ਦੇਖ ਦੇਖ ਕੀ ਲੱਛਣ ਕਰਦਾ ਬੇ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰ।
ਸ਼- ਸ਼ਰਮ ਕੌਣ ਗਿਆ?
ਖੜਾ ਤਾਂ ਇੱਥੋਂ ਜਾਂਦਾ ਨਹੀਂ।
ਖੜਾ ਤੇਰੇ ਸਾਹਮਣੇ ਖੜਾ, ਲੈ ਦੇਖ ਖੜਾ ਮੈਂ।
ਲੁਟਕੀ ਤੇ ਜਾਨਾ ਕਿਵੇਂ ਹੈ ਨਾ?
ਕਿੱਥੇ ਲੁੜਕ ਦੇ?
ਤੂੰ ਮੈਨੂੰ ਐਂ ਦੱਸ, ਤੈਨੂੰ ਤਰਸ ਨਹੀਂ ਆਉਂਦਾ ਹੈ? ਅਸੀਂ ਤਾਂ ਐ ਬਿਲਕਦੇ ਫਿਰਦੇ ਆ ਮਾਂ ਪੁੱਤ। ਤੂੰ ਨਾ ਪੀਆ ਕਰ ਮੂਤ, ਨਾ ਪੀਆ ਕਰ, ਕਿਉਂ ਜਾਨ ਦੁਖੀ ਕਰਦਾ ਮੇਰੀ ਤੂੰ?
ਚਲੋ ਤਾਂ ਛੱਡ, ਮੈਂ ਤੇਰੀ ਜਾਨ ਜੰਮੀ ਨਹੀਂ ਔਖੀ ਕਰ। ਅੱਜ ਮੈਨੂੰ ਸੌ
ਸੌ ਰੁਪਿਆ, ਸ਼ਰਮ ਨਹੀਂ ਆਉਂਦੀ?
ਇੱਕ ਬਸ ਇੱਕ।
ਅੱਛਾ, ਜਿਹੜੀ ਤੂੰ ਕਹਿੰਦਾ ਸੀ ਮੇਰੀ ਹਾਜ਼ਰੀ ਘਰੇ ਘਰੇ ਦੀ ਪਈ ਪੈਂਦੀ ਹੈ, ਤਨਖਾਹ ਤਾਂ ਉਹਦੀ ਆਉਂਦੀ ਹੂ, ਹਾਜ਼ਰੀ ਪੈਂਦੀ ਹੈ ਜਦੋਂ, ਤੇ ਉਹ ਤਨਖਾਹ ਕਿੱਥੇ ਵਰਤ ਲੈ ਫਿਰ ਉਹ?
ਉਹ ਤਾਂ ਤੇਰੇ ਭਾਈ ਨੂੰ ਦੇਤਾ ਸੀ ਮੈਂ ਪੈਸੇ।
ਲੈ ਦੇਖ ਲੈ। ਅੱਛਾ, ਮੇਰਾ ਭਾਈ ਤਾਂ ਇੱਥੋਂ ਪੈਸੇ ਮੰਗੂ ਹੈ, ਆ ਤੇਰੇ ਬੂਥੇ ਵਾਲੇ ਤੋਂ ਪੈਸੇ ਮੰਗੂ ਹੈ।
ਉਹ ਤੂੰ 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 ਤੇਰੇ ਨਾਲ ਗੱਲ ਨਹੀਂ ਕਰੀ ਉਹਨੇ ਪੈਸਿਆਂ ਦੀ।
ਮੇਰੀ ਗੱਲ ਸੁਣ ਲੈ, ਸਿਲੰਡਰ ਪਰਸੋਂ ਦਾ ਮੁੱਕਿਆ, ਤੈਨੂੰ ਕਿੰਨੇ ਫੋਨ ਲਾ ਲਏ, ਤੇਰਾ ਫੋਨ ਬਿਜੀ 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 ਆਈ ਜਾਂਦਾ। ਪਹਿਲਾਂ ਮੈਨੂੰ ਐਂ ਦੱਸ, ਕਿਹਦੇ ਨਾਲ ਗੱਲਾਂ ਕਰਦਾ ਹੈ? ਵੀ ਕਿਤੇ ਸੱਚੀ ਤੈਨੂੰ ਕੋਈ ਜਨਾਨੀ ਫਸਾਈ ਫਿਰਦਾ?
ਤੂੰ ਕਿਹੜੀ ਧਾਰ ਲਾਈ ਜਾਂਦੀ ਹੈ ਮੇਰੇ ਤੇ ਜਨਾਨੀਆਂ ਦੀਆਂ ਨਵੀਆਂ ਤੋਂ ਨਵੀਆਂ? ਮੈਂ ਤੈਨੂੰ ਲੱਗਦਾ ਹੈ ਵੀ ਕਿਸੇ ਜਨਾਨੀ ਨਾਲ ਹੋਰ ਗੱਲ ਕਰੂੰਗਾ?
ਬੇ ਤੇਰੀ ਕੋਈ ਤਸੱਲੀ ਨਹੀਂ, ਤੂੰ ਕਹਿੰਦਾ ਕੁਛ ਹੋਰ ਆ, ਕਮਾਉਣਾ ਕੁਛ ਹੋਰ ਆ। ਮੈਂ ਤੇਰੇ ਤੇ ਕਿਵੇਂ ਯਕੀਨ ਕਰ ਲਾਂ ਹੈ? ਐਂ ਤਾਂ ਬੰਦੇ ਨੂੰ ਪਤਾ ਲੱਗਦੀ ਹੈ ਵੀ ਵਿੱਚ ਫੋਨ ਆਈ ਜਾਂਦਾ, ਚੱਕ ਲਈਏ। ਕੋਈ ਕੰਮ ਦੀ ਘਰ ਬਾਰੇ ਸੋਚ ਲਿਆ ਕਰ, ਕਰ ਲਿਆ ਕਰ ਕੰਮ ਦੀ ਗੱਲ ਤੂੰ।
ਬਹੁਤ ਕੰਮ ਕਰ ਲਏ, ਬਹੁਤ ਕੰਮ ਕਰ ਲਏ, ਹੁਣ ਤੱਕ ਸਾਰੀ ਸਾਰੀ ਕੰਮਾਂ 'ਚ ਲੰਘ ਗਈ।
ਹਾਂ, ਬੜਾ ਪੈਸਾ ਆ ਗਿਆ ਹੂ ਘਰੇ ਹਨਾ। ਆ ਘਰ ਦੇਖ ਲੈ ਕਿਵੇਂ ਹੋਇਆ ਪਿਆਗਾ।
ਕੀ ਹੋਇਆ ਘਰ ਨੂੰ ਦੱਸ?
ਮੈਂ ਆਏ ਰਹਿਣ ਨਹੀਂ ਦਿੱਤਾ ਸੀ, ਆਏ ਸਾਲ ਆਪਾਂ ਰੰਗ ਫਰਵਾਉਂਦੇ ਹੁੰਦੇ ਸੀ ਘਰ ਨੂੰ, ਜਿਹੜਾ ਹੁਣ ਸਾਰਾ ਸੀਮੈਂਟ ਸਮੁੰਟ ਲਵਾਉਣ ਵਾਲਾ ਹੋ ਰਿਹਾਗਾ।
ਤੂੰ ਹੋਰ ਛੱਡ, ਜਿਹੜੀ ਗੱਲ ਮੈਂ ਕਹਿਣਾ ਉਹ ਕਰ।
ਕਿਹੜੀ ਗੱਲ ਕਹਿਣਾ ਤੂੰ?
ਇੱਕ ਸੌ ਰੁਪਈਆ ਦੇ ਦੇ ਬਸ।
ਮੈਂ ਤਾਂ ਤੈਨੂੰ ਚਬਾਨੀ ਨਹੀਂ ਦਿੰਦੀ ਹੈਗੀ, ਠੀਕ ਹੈ?
ਕਿਉਂ ਕਾਹਤੋਂ ਨਹੀਂ ਦਿੰਦੀ ਤੂੰ ਮੈਨੂੰ ਐਂ ਦੱਸ ਪਹਿਲਾਂ।
ਨਾ ਮੈਨੂੰ ਐਂ ਦੱਸ, ਰੋਟੀ ਨਹੀਂ ਬਣੀ ਹੈਗੀ ਚੁੱਲ੍ਹੇ ਤੇ, ਧੁੱਪੇ ਕਿੱਥੇ ਖੱਪੀ ਜਾਵਾਂ ਮੈਂ? ਸਿਲੰਡਰ ਦਾ ਨਾਂ ਲੈਣਾ ਭਰਾਉਣ ਦਾ ਤੂੰ।
ਉਹ ਤੂੰ- ਤੈਨੂੰ ਮੈਂ ਜਿਹੜੀ ਗੱਲ ਕਹਿਣਾ ਉਹ ਤੇ ਆਈ ਆ, ਤੂੰ ਤਾਂ ਆਪਦੀ ਮਰੀ ਜਾਂਦੀ ਆ।
ਤੇ ਜਿਹੜੀ ਮੈਂ ਗੱਲ ਕਹਿਣੀ ਉਹ ਤੇ ਕਿਉਂ ਨਹੀਂ ਆਉਂਦਾ ਤੂੰ?
ਮੈਂ ਆ ਆਉਂਗਾ ਜੇ ਤੂੰ ਕੌਣ ਜੋਗਾ ਕਰੇਗੀ ਫੇਰ ਆਊਂ।
ਦੇਖ ਦੇਖ ਕੀ ਲੱਛਣ ਕਰਦਾ ਹੈ। ਵੇ ਸੁਧਰ ਜਾ, ਸੁਧਰ ਜਾ, ਨਾ ਘਰ ਪੱਟ ਜੇ ਬਾਗੀ ਨਾ ਮੈਂ ਜਵਾਕ ਬਾਰੇ ਸੋਚਦੇ, ਮੁੜ ਕੇ ਮੈਂ ਨਹੀਂ ਆਉਣਾ ਪੇਕਿਆਂ ਤੋਂ।
ਤੂੰ ਪੱਟ ਦੇਂਗਾ ਤੈਨੂੰ ਜੇ ਨਾ ਬਣਾਤੀ ਤੇਰੀ ਮੋਰ ਨਹੀਂ।
ਜਾ ਪੈ ਜਾ, ਪੈ ਜਾ ਉੱਥੇ ਜਾ।
ਮੈਂ ਤਾਂ ਪੈਂਦਾ ਨਹੀਂ, ਮੈਨੂੰ ਤਾਂ ਪਹਿਲਾਂ ਮੇਰਾ ਕੰਮ ਕਰਕੇ ਦੇ, ਮੈਂ ਤਾਂ ਫੇਰ ਕਰੂੰ।
ਮੈਂ ਤੈਨੂੰ ਕਹਿਦਾ ਨਾ, ਚੱਲ ਕੋਈ ਨਾ, ਅੜੀ ਤੇ ਮੇਰੀ ਵੀ ਅੜੀ ਹੈ, ਮੈਂ ਤਾਂ ਤੈਨੂੰ ਰੁਪਈਆ ਵੀ ਨਹੀਂ ਦਿੰਦੀ ਹੈਗੀ।
ਮੈਂ ਤਾਂ ਅੱਜ ਤੇਥੋਂ ਲੈ ਕੇ ਹੀ ਤੁਰੂ।
ਅੱਛਾ, ਕੋਈ ਗੱਲ ਨਹੀਂ, ਜੇ ਜੱਟ ਦੀ ਜ਼ਬਾਨ ਆ ਫਿਰ ਜੱਟੀ ਦੀ ਵੀ ਜ਼ਬਾਨ ਹੈ।
ਬਸ ਇਹ ਵੀ ਜੱਟ ਦੀ ਜ਼ੁਬਾਨ ਹੈ। ਤੂੰ ਮੈਂ ਕਿਹਾ ਦੇਖ ਲੈ ਫਿਰ, ਮੈਂ ਬਹੁਤ ਕੁਛ ਕਰ ਦੂੰ।
ਹਾਂ, ਕੀ ਕਰ ਦੇਂਗਾ ਤੂੰ? ਬਹੁਤ ਕੁਛ ਕੀ ਕਰ ਦੇਂਗਾ ਤੂੰ?
ਮੈਂ ਤੂੰ ਸਿਰੇ ਸਿਰ ਚੜੀ ਜਾਂਦੀ ਆ, ਮੈਂ ਕਿਹਾ ਦੇ ਦੇ ਤੂੰ ਸੌ,
ਮੇਰੀ ਗੱਲ ਸੁਣ ਲੈ, ਜੇ ਮੇਰੇ ਤੇ ਹੱਥ ਜਾ ਚੱਕਦਾ ਨਾ, ਮੈਂ ਮੂੰਹ ਤੋੜ ਦੂੰ ਤੇਰਾ ਮੈਂ ਕਿਤੇ ਹੋਰ।
ਤੂੰ ਤਾਂ ਕਿਤੇ ਕੁਛ ਹੋਰ ਕਰ ਦੇਗੀ।
ਨਾਲੇ ਤਾਂ ਤੂੰ ਦਾਰੂ ਪੀ ਕੇ ਆਉਣਾ ਹੈ, ਨਾਲੇ ਤੂੰ ਰੋਬ ਚਲਾਉਣਾ ਹਜੇ।
ਕਿਉਂ ਫੇਰ ਫੇਰ ਕਹਿੰਦੇ ਦਾਰੂ ਪੀ ਕੇ ਆਉਂਦਾ ਉਹ ਮੈਂ ਤੇ
ਆ ਬੰਨੇ ਤੇਰੇ ਮੂਹਰੇ ਹੱਥ, ਨਾ ਜਲੂਸ ਕੱਢ, ਆਂਢ ਗੁਆਂਢ ਦੇਖਦਾ, ਨਾ ਜਲੂਸ ਕੱਢ।
ਉਹ ਗਮਾਂਡੇ ਸਾਰਿਆਂ ਦੇ ਹੀ ਕੁਛ ਹੁੰਦਾ।
ਵੇ ਵੇ ਮ- ਵੇ ਮੁਲਾਜ਼ਮ ਹੋ ਕੇ ਕਿਉਂ ਪੱਟੀ ਮੇਸ ਕਰੀ ਜਾਂਦਾ ਪਿੰਡ 'ਚ?
ਤੂੰ ਮੇਰੀ ਗੱਲ ਸੁਣ, ਮੈਨੂੰ ਤਾਂ ਪਤਾ ਨਹੀਂ। ਹੁਣ ਤੇਰਾ ਜਵਾਬ ਹੈ, ਹੁਣ ਤਾਂ ਨਹੀਂ ਲੱਗੀ ਪਿਆ ਜਾਂਦਾ।
ਜਦੋਂ ਮੈਂ ਤੈਨੂੰ ਕਹਿਤਾ ਵੀ ਹੈ ਨਹੀਂ ਰੁਪਈਆ ਵੀ।
ਚੱਲ ਦੇਖ ਲੈ, ਇੱਕ ਤਾਂ ਹੁੰਦਾ ਨਹੀਂ, ਫਿਰ ਮੈਂ ਤਾਂ ਕੋਈ ਹੋਰ ਹੀਲਾ ਕਰੂੰਗਾ।
ਤੂੰ ਕਰ ਲੈ ਜਿਹੜਾ ਕੁਛ ਕਰਨਾ ਹੈਗਾ।
ਚੱਲ ਠੀਕ ਹੈ, ਚੰਗਾ।
ਆਹੋ, ਕਰ ਲੈ ਹੀਲਾ।
ਚੱਲ ਠੀਕ ਹੈ, ਚੰਗਾ। ਹੁਣ ਤਾਂ ਚੰਨੀ ਮੈਂ ਫੋਨ ਲਾ ਕੇ ਦੇਖ ਰਿਹਾ, ਇੱਕੇ ਵੇਲੀ ਰਹਿ ਗਿਆ, ਜੇ ਪੁੱਛਦੇ ਦੇਊਗੀ ਪੈਸੇ। ਹੈਲੋ ਚੰਨੀ, ਯਾਰ ਇੱਕ ਲੋੜ ਪੈ ਗਈ ਅੱਜ ਤੇਰੇ ਤੱਕ। ਬਸ ਤੂੰ ਇੱਕ ਕੰਮ ਕਰ, ਜਮੀ ਫਸਿਆ ਪਿਆ। ਮੈਨੂੰ ਸਿਰਫ ਪੰਜ ਸੌ ਰੁਪਏ ਦੀ ਲੋੜ ਹੈ, ਪੰਜ ਸੌ ਰੁਪਏ ਦੀ। ਜਿੱਥੋਂ ਮਰਜ਼ੀ ਲਗਾ ਕੇ ਦੇ, ਮੈਨੂੰ ਤਾਂ ਪੰਜ ਸੌ ਰੁਪਈਆ ਦੇ। ਹੂੰ ਹਾਂ, ਹੀਲਾ ਕਰ।